ਬੀਤੇ ਦਿਨੀ ਨਾਭਾ 'ਚ ਨਿਹੰਗ ਸਿੰਘਾਂ ਵੱਲੋਂ ਪੁਲਿਸ ਉੱਪਰ ਕੀਤੇ ਅਚਾਨਕ ਹਮਲੇ 'ਚ ਆਪਣਾ ਹੱਥ ਗੁਆ ਚੁੱਕੇ SI Harjit Singh ਕਈ ਦਿਨਾਂ ਹਸਪਤਾਲ 'ਚ ਆਪਣਾ ਇਲਾਜ ਕਰਾਉਣ ਤੋਂ ਬਾਅਦ ਅੱਜ ਆਪਣੇ ਘਰ ਵਾਪਸ ਪਰਤੇ ਤਾਂ ਸਾਰਾ ਮੁਹੱਲਾ, ਸਾਰਾ ਸ਼ਹਿਰ ਅਤੇ ਜ਼ਿਲ੍ਹੇ ਦੀ ਸਾਰੀ ਪੁਲਿਸ ਟੀਮ ਉਹਨਾਂ ਦੇ ਸਵਾਗਤ 'ਚ ਲਾਈਨਾਂ ਲਗਾ ਖੜੀ ਹੋ ਗਈ ਅਤੇ ਬੈਂਡ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ।
ਦੇਖ ਇੱਕ ਮਿੰਟ, ਰੱਬ ਨੇ ਸੋਨਾ ਦਿੱਤਾ, ਰੱਬ ਨੇ ਇੱਕ ਵਾਰ
Bureau report, SMZ News.